ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਰੈਡੀ ਕੀਤੇ ਆ Hand work ਦੇ ਨਵੇਂ design. ਸੋ ਬਹੁਤ ਸੋਹਣੇ ਸੋਹਣੇ design ਨੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ ਤੇ ਆਪਣਾ ਇੰਸਟਾਗ੍ਰਾਮ ਪੇਜ ਫਾਨੋ ਸਟਾਈਲ ਜੇ ਤੁਸੀਂ ਨਹੀਂ ਫੋਲੋ ਕੀਤਾ ਤਾਂ ਜਰੂਰ ਫੋਲੋ ਕਰ ਲਓ, ਕਿਉਂਕਿ ਜਿਵੇਂ ਜਿਵੇਂ ਆਪਣੇ ਲਹਿੰਗੇ ਸੂਟ ਵਰਕ ਹੁੰਦੇ ਆ, ਵਰਕ ਹੋ ਕੇ ਰੈਡੀ ਹੁੰਦੇ ਆ, ਸਟਿਚ ਹੁੰਦੇ ਆ, ਆਪਾਂ ਪ੍ਰੋਪਰ ਵੀਡੀਓਜ਼ ਪਾਉਂਦੇ ਆ ਇਹਦੇ ਤੇ। ਸੋ ਇੰਸਟਾਗ੍ਰਾਮ ਜਰੂਰ ਫੋਲੋ ਕਰ ਲਓ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਆਪਣਾ ਪਹਿਲਾ ਸੂਟ ਜਿਹੜਾ ਸ਼ਿਮਰ ਦੇ ਉੱਤੇ ਬਣਿਆ ਹੋਇਆ। ਆ ਵੇਖੋ, ਪੂਰਾ ਆਲ ਓਵਰ 5 ਮੀਟਰ ਸੂਟ ਆ ਇਹ, ਸ਼ਿਮਰ ਤੇ ਬਣਿਆ ਹੋਇਆ ਸ਼ਰਟ ਆ ਤੇ ਆ ਇੱਧਰ ਬਾਹਾਂ ਆ ਗਈਆਂ ਤੇ ਇਹਦੇ ਸੇਮ ਵਰਕ ਇਦਾਂ ਹੀ ਪੌਂਚਿਆਂ ਦੇ ਉੱਤੇ ਆ। ਸੋ ਤੁਸੀਂ ਸਟ੍ਰੇਟ ਸਲਵਾਰ, ਪੈਂਟ ਕੁਛ ਵੀ ਇਹਨੂੰ ਸਟਿਚ ਕਰਵਾ ਸਕਦੇ ਹੋ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਔਰਗੈਂਜ਼ਾ ਦਾ। ਅਸੀਂ ਨਾ ਇਹ ਸੂਟ ਪਹਿਲਾਂ ਥੋੜਾ ਟਾਈਮ ਪਹਿਲਾਂ ਰੈਡੀ ਕੀਤੇ ਸੀ, ਵੈਲਵਟ ਦੇ ਨਾਲ ਸਟਾਲ ਸੀਗਾ, ਸੂਟ ਸੇਮ ਸੀ, ਦੁਪੱਟੇ ਦੀ ਜਗ੍ਹਾ ਤੇ ਵੈਲਵਟ ਦਾ ਸਟਾਲ ਸੀਗਾ। ਸੋ ਹੁਣ ਆਪਾਂ ਗਰਮੀ ਆ ਗਈ, ਇਸ ਕਰਕੇ ਆਪਾਂ ਦੁਪੱਟਾ ਔਰਗੈਂਜ਼ਾ ਦਾ ਰੱਖਿਆ। ਆ ਵੇਖੋ, ਤੇ ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਉਂਦੇ ਆ ਬਣੇ ਹੋਏ ਦੀ। ਇਹ ਸੇਮ ਸੂਟ ਮੇਰੇ ਕੋਲੇ ਵੀ ਹੈਗਾ। ਆ ਵੇਖੋ, ਇਹ ਵੈਲਵਟ ਦੇ ਸਟਾਲ ਨਾਲ ਆਪਾਂ ਰੈਡੀ ਕੀਤਾ ਸੀ। ਸਟਿਚਿੰਗ ਹੋਣ ਤੋਂ ਬਾਅਦ ਸੂਟ ਬਹੁਤ ਸੋਹਣਾ ਲੱਗਦਾ। ਵੇਖੋ, ਸੋ ਇਹਦੇ 'ਚ ਜਿਹੜੇ ਆਪਣੇ ਕੋਲੇ ਕਲਰ ਵੀ ਅਵੇਲੇਬਲ ਹੈਗੇ ਆ, ਇੱਕ ਤਾਂ ਵੇਖੋ ਫਰੋਜ਼ੀ ਕਲਰ, ਫਰੋਜ਼ੀ ਦੇ ਨਾਲ ਨੇਵੀ ਬਲੂ, ਲਾਈਟ ਪਰਪਲ ਨਾਲ ਡਾਰਕ ਪਰਪਲ, ਮਸਟਰਡ ਦੇ ਨਾਲ ਗ੍ਰੀਨ। ਸੋ ਇਹ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਆ। ਸੋ ਇਹ ਹੋ ਗਿਆ ਆਪਣਾ ਪਹਿਲਾ design. ਲਓ ਜੀ, ਆਪਣਾ ਨੈਕਸਟ ਸੂਟ ਆ ਗਿਆ ਰਸਟ, ਪੂਰਾ 5 ਮੀਟਰ ਕਰੇਪ ਦੇ ਉੱਤੇ ਸੂਟ ਬਣਿਆ। ਆ ਵੇਖੋ, ਇਹਦੀ ਸ਼ਰਟ ਬਣੀ ਹੋਈ, ਸ਼ਰਟ ਤੇ ਇਦਾਂ ਸਿੰਪਲ ਲਾਈਨਿੰਗ ਆਊਗੀ ਸਿੱਪੀ ਵਰਕ ਦੀ ਤੇ ਪੂਰੀਆਂ ਹੈਵੀ ਬਾਹਾਂ ਆਉਣਗੀਆਂ। ਆ ਵੇਖੋ, ਪੂਰਾ Hand work ਬਾਹਾਂ ਦੇ ਉੱਤੇ ਕੀਤਾ ਹੋਇਆ ਤੇ ਇਹਦੇ ਪੌਂਚਿਆਂ ਦੇ ਉੱਤੇ ਵੀ ਵਰਕ ਆ। ਤੁਸੀਂ ਪੈਂਟ, ਪਲਾਜ਼ੋ, ਸਲਵਾਰ ਸੂਟ ਕੁਝ ਵੀ ਸਟਿਚ ਕਰਵਾ ਸਕਦੇ ਹੋ। ਆਪਾਂ ਹੁਣ ਤੁਹਾਨੂੰ ਇਹਦੀ ਲੁੱਕ ਦਿਖਾਉਂਦੇ ਆ ਸੂਟ ਦੀ ਬਣੇ ਹੋਏ ਦੀ। ਆ ਵੇਖੋ, ਸੋ ਇਦਾਂ ਦੀ ਲੁੱਕ ਆਊਗੀ। ਤੁਸੀਂ ਇਹਨੂੰ ਸਟ੍ਰੇਟ ਕਮੀਜ਼ ਜਾਂ ਇਦਾਂ ਫਰੋਕ ਕੁਝ ਵੀ ਸਟਿਚ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ 2.5 ਮੀਟਰ ਚਨੌਨ ਦਾ ਦੁਪੱਟਾ ਹੋਊਗਾ। ਆ ਵੇਖੋ, ਸੈਂਟਰ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਦੁਪੱਟੇ ਦੇ, Hand work ਕੀਤਾ ਹੋਇਆ ਤੇ ਸਾਈਡਾਂ ਤੇ ਲੈਸ ਲੱਗੀ ਹੋਈ ਆ। ਤੇ ਇੱਕ ਆਪਣੇ ਆਹ ਵਾਲੇ ਸੁਨੰਦਾ ਸ਼ਰਮਾ ਵਾਲੇ ਸੂਟ, ਇਹ ਸਾਰੇ ਬਹੁਤ ਪਸੰਦ ਕਰਦੇ ਆ। ਇਹਦੀ ਆਪਾਂ ਪ੍ਰੋਪਰ ਵਿੱਚ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਵੀ ਕਿੱਦਾਂ ਦਾ ਬਣੂਗਾ। ਇਹ ਔਰਗੈਂਜ਼ਾ ਦਾ ਸੂਟ ਆ ਤੇ ਇਹਦੀ ਸਿਲਕ ਦੀ ਬਾਟਮ ਆ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਇਹਦੇ ਨਾਲ। ਆ ਵੇਖੋ, ਸੇਮ ਇਹ ਇਦਾਂ ਹੀ ਬਣੂਗਾ। ਤੁਸੀਂ ਸਟ੍ਰੇਟ ਵੀ ਕਮੀਜ਼ ਬਣਾ ਸਕਦੇ ਹੋ, ਇਹਨੇ ਥੋੜਾ ਏ ਸ਼ੇਪ ਬਣਾਇਆ ਹੋਇਆ। ਆ ਵੇਖੋ। ਸੋ ਇੱਕ ਆਪਣਾ ਆਹ ਵਾਲਾ ਸੂਟ, ਇਹਦੀ ਵੀ ਸਾਰੇ ਬਹੁਤ ਡਿਮਾਂਡ ਕਰਦੇ ਆ। ਪਹਿਲਾਂ ਅਸੀਂ ਇਹ ਗ੍ਰੀਨ, ਬੋਟਲ ਗ੍ਰੀਨ ਕਲਰ ਦੇ ਵਿੱਚ ਰੈਡੀ ਕੀਤਾ ਸੀਗਾ। ਸੋ ਆ ਵੇਖੋ, ਤੇ ਇਹ ਹੈਗਾ ਕਰੇਪ ਦਾ, ਸਕਾਈ ਬਲੂ ਸ਼ੇਡ ਆ ਤੇ ਇਹਦੇ ਘੇਰੇ ਤੇ ਵਰਕ ਆ। ਉੱਪਰ ਦੇਖੋ, ਸਾਰੇ ਸੂਟ ਦੇ ਵਿੱਚ ਨਿੱਕੀਆਂ ਨਿੱਕੀਆਂ ਬੂਟੀਆਂ ਪਾਈਆਂ ਹੋਈਆਂ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆਊਗਾ। ਸੋ ਇਹ ਵਰਕ ਬਾਹਾਂ ਦੇ ਉੱਤੇ ਆਊਗਾ।
ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਚਨੌਨ ਦਾ, ਸਾਰੇ ਦੁਪੱਟੇ ਦੇ ਉੱਤੇ Hand work ਕੀਤਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਹਾਂ, ਲਓ ਜੀ, ਨੈਕਸਟ ਸੂਟ ਆ ਗਿਆ ਪਿਓਰ ਸ਼ਿਮਰ ਸਿਲਕ ਦੇ ਉੱਤੇ। ਆ ਵੇਖੋ, ਇਹ ਸ਼ਰਟ ਆ ਤੇ ਇਹਦੇ ਤੇ ਮੇਨ ਗੋਟਾ ਪੱਤੀ ਦਾ ਤੇ ਦਬਕੇ ਦਾ ਵਰਕ ਹੋਇਆ ਹੋਇਆ। ਆ ਵੇਖੋ, ਸਾਰਾ ਵਰਕ ਗੋਟਾ ਪੱਤੀ ਤੇ ਦਬਕੇ ਦਾ ਵਰਕ ਹੋਇਆ ਹੋਇਆ। ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ। ਸੇਮ ਇਦਾਂ ਹੀ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਸੋ ਸ਼ਿਮਰ ਦੀ ਸ਼ਰਟ ਹੋ ਗਈ ਤੇ ਨਾਲ ਇਹਦੇ ਸਿਲਕ ਦੀ ਬਾਟਮ ਆ। ਆ ਵੇਖੋ, ਕਿਨਾਰੀ ਸਿਲਕ ਦੀ ਬਾਟਮ ਆ। ਸੋ ਤੁਸੀਂ ਸਲਵਾਰ ਸੂਟ, ਸ਼ਰਾਰਾ ਕੁਝ ਵੀ ਸਟਿਚ ਕਰਵਾ ਸਕਦੇ ਹੋ, ਤੁਹਾਡੀ ਚੋਇਸ ਆ। ਤੇ ਨਾਲ ਬਹੁਤ ਹੀ ਪਿਆਰਾ ਸ਼ਿਮਰ ਦਾ 2.5 ਮੀਟਰ ਦਾ ਟਾਈ ਐਂਡ ਡਾਈ ਦੁਪੱਟਾ ਇਹਦੇ। ਆਹ ਵੇਖੋ, ਤੇ ਸਾਰੇ ਦੁਪੱਟੇ ਦੇ ਵਿੱਚ ਬਹੁਤ ਹੀ ਹਲਕੀਆਂ ਹਲਕੀਆਂ ਬੂਟੀਆਂ ਪਾਈਆਂ ਹੋਈਆਂ ਨੇ। ਸੋ ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਕੰਟਰਾਸਟ ਆ ਇਹਦਾ। ਇੱਕ ਇਹਦੇ 'ਚ ਇਹ ਵਾਲਾ ਕਲਰ ਅਵੇਲੇਬਲ ਹੈਗਾ ਆਪਣੇ ਕੋਲੇ, ਦੂਸਰਾ ਕਲਰ ਹੈਗਾ ਗਾਜਰੀ। ਦੁਪੱਟੇ ਸੇਮ ਆ ਸਾਰਿਆਂ ਦੇ ਨਾਲ, ਬਸ ਸੂਟ ਦੇ ਕਲਰ ਦਾ ਫਰਕ ਆ। ਤੇ ਫਿਰ ਆ ਗਿਆ ਫਰੋਜ਼ੀ। ਲਓ ਜੀ, ਨੈਕਸਟ ਸੂਟ ਆ ਗਿਆ ਆਪਣਾ, ਇਹ ਪਿਓਰ ਔਰਗੈਂਜ਼ਾ ਦੇ ਉੱਤੇ ਬਣਿਆ ਹੋਇਆ। ਸੋ ਬਹੁਤ ਸੋਹਣਾ ਸਟਾਈਲਿਸ਼ ਜਿਹਾ ਸੂਟ ਬਣੂਗਾ। ਪਹਿਲਾਂ ਇਹਦੇ ਘੇਰੇ ਤੇ ਵੇਖੋ, ਆ ਪੈਚ ਲਗਾ ਕੇ ਉੱਤੇ Hand work ਕੀਤਾ ਹੋਇਆ, ਫਿਰ ਪੂਰਾ ਨੈਕ ਤੱਕ ਵਰਕ ਆਉਂਦਾ। ਸੋ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ ਹੈ ਨਾ, ਉਹਨਾਂ ਦੇ ਲੈਂਥ ਬਹੁਤ ਸੋਹਣੀ ਬਣ ਜੂਗੀ। ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆਊਗਾ ਇਹਦੇ, ਤੇ ਇਹਦੇ ਇਦਾਂ ਹੀ ਵਰਕ ਪੌਂਚਿਆਂ ਦੇ ਉੱਤੇ ਕੀਤਾ ਹੋਇਆ। ਆਹ ਵੇਖੋ, ਨਾਲ ਸਿਲਕ ਦੀ ਬਾਟਮ ਆ ਤੇ ਆਹ ਵਾਲਾ ਵਰਕ ਪੌਂਚਿਆਂ ਦੇ ਉੱਤੇ ਆਊਗਾ। ਸੋ ਤੁਸੀਂ ਲੁੱਕ ਵੇਖ ਸਕਦੇ ਹੋ ਸੂਟ ਦੀ, ਸਟਿਚ ਹੋਣ ਤੋਂ ਬਾਅਦ ਐਦਾਂ ਦੀ ਲੁੱਕ ਆਉਂਦੀ ਆ। ਸੋ ਬਹੁਤ ਸੋਹਣਾ ਲੱਗੂਗਾ ਇਹ ਸੂਟ ਪਾਇਆ ਹੋਇਆ। ਤੇ ਇਹਦੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ। ਸੋ ਦੁਪੱਟਾ 2.5 ਮੀਟਰ ਦਾ ਹੋਊਗਾ, ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ। ਲਓ ਜੀ, ਨੈਕਸਟ ਸੂਟ ਆ ਗਿਆ ਸ਼ਿਮਰ ਔਰਗੈਂਜ਼ਾ ਦੇ ਉੱਤੇ। ਆ ਵੇਖੋ, ਇਹਦੇ ਨੈਕ ਤੇ Hand work ਕੀਤਾ ਹੋਇਆ ਤੇ ਸਾਰੇ ਸੂਟ ਦੇ ਵਿੱਚ ਹਲਕਾ ਹਲਕਾ ਵਰਕ ਕੀਤਾ ਹੋਇਆ ਤੇ ਇੱਧਰ ਸਲੀਵਸ ਆ ਗਈਆਂ। ਸੋ ਇਹਦੀ ਜਿਹੜੀ ਬਾਟਮ ਆ ਉਹ ਹੈਗੀ ਆ ਸਿਲਕ ਤੇ, ਕਿਨਾਰੀ ਸਿਲਕ ਤੇ ਬਾਟਮ ਆ। ਆ ਵੇਖੋ, ਜਿਵੇਂ ਹੁਣ ਗਰਮੀ ਦੇ ਮੌਸਮ ਦੇ ਵਿੱਚ ਇਦਾਂ ਦੀ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ। ਲਾਈਟ ਵੇਟ ਜਿਹਾ ਸੂਟ ਆ, ਤੁਸੀਂ ਕੈਜੂਅਲੀ ਵੀ ਵੀਅਰ ਕਰ ਸਕਦੇ ਹੋ ਇਹਨੂੰ। ਆ ਵੇਖੋ, ਨਾਲ ਇਹਦੇ ਬਨਾਰਸੀ ਦੁਪੱਟਾ ਵਾ। ਇਹ ਚੀਜ਼ ਬਹੁਤ ਸੋਹਣੀ ਲੱਗਦੀ ਆ। ਸੋ ਇਹਦੇ ਜਿਹੜੇ ਆਪਣੇ ਕੋਲੇ ਕਲਰ ਅਵੇਲੇਬਲ ਹੈਗੇ ਆ, ਪਿੰਕ ਹੋ ਗਿਆ, ਸਕਾਈ ਬਲੂ ਹੋ ਗਿਆ ਤੇ ਲਵੈਂਡਰ ਸ਼ੇਡ ਹੋ ਗਿਆ। ਸੋ ਇਹ ਕਲਰ ਅਵੇਲੇਬਲ ਨੇ। ਸੋ ਇਹ ਹੋ ਗਏ ਆਪਣੇ design ਜਿਹੜੇ ਆਪਾਂ ਨਿਊ ਰੈਡੀ ਕੀਤੇ ਆ। ਤੁਹਾਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਕਲਰ ਸੂਟ ਜਾਂ ਕਲਰ ਪਸੰਦ ਆ, ਸਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਬਾਕੀ ਸਟੋਰ ਤੇ ਵਿਜ਼ਿਟ ਕਰਨ ਲਈ ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਬਾਕੀ ਜਿਵੇਂ ਤੁਸੀਂ ਸੂਟ ਦੇਖਿਆ, ਤੁਹਾਨੂੰ ਪਸੰਦ ਆ ਗਿਆ, ਤਾਂ ਨਾਲ ਦੀ ਨਾਲ ਬੁਕਿੰਗ ਕਰ ਦਿਆ ਕਰੋ, ਕਿਉਂਕਿ ਸੂਟ ਨਾਲ ਦੀ ਨਾਲ ਹੀ ਸੇਲ ਹੋ ਜਾਂਦਾ। ਜਿਵੇਂ ਆਪਾਂ ਵੀਡੀਓ ਪਾਈ ਆ, ਘੰਟੇ ਡੇਢ ਘੰਟੇ ਦੇ ਵਿੱਚ ਸਾਰੇ ਕਲਰ ਤੇ ਸੂਟ ਸੇਲ ਹੋ ਜਾਣੇ ਆ।
ਸੋ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਵੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ, ਤੇ ਬਹੁਤ ਸਾਰੇ ਸੂਟ ਸਾਡੀ ਵੈਬਸਾਈਟ fanostyle.com ਤੇ ਵੀ ਅਵੇਲੇਬਲ ਹੈਗੇ ਆ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ।